ਬੀਜੇਪੀ ਮੰਡਲ Samana ਵੱਲੋਂ, ਬੀਜੇਪੀ ਮੰਡਲ Samana ਵੱਲੋਂ ਅੱਜ ਇੱਕ ਵਾਰ ਫੇਰ Samana ਦੇ ਵਿੱਚ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਭਾਰਤ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜੋ ਨੌ ਉਹਨਾਂ ਵੱਲੋਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਅੱਜ ਕਾਰਡ ਨੇ ਜਿਹੜੇ ਉਹ ਇੱਕ ਵਿਸ਼ੇਸ਼ ਕੈਂਪ ਲਗਾ ਕੇ Samana ਦੇ ਵਿੱਚ ਬਣਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ Samana ਦੇ ਗੋਪਾਲ ਭਵਨ ਦੇ ਵਿੱਚ, Samana ਦੇ ਗੋਪਾਲ ਭਵਨ ਦੇ ਵਿੱਚ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ। ਗੋਪਾਲ ਭਵਨ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਇੱਕ ਵਾਰੀ ਫੇਰ। ਪਹਿਲਾਂ ਵੀ Samana ਦੇ ਵਿੱਚ ਲਗਾਇਆ ਗਿਆ ਸੀ। ਵੱਖ-ਵੱਖ ਥਾਵਾਂ ਦੇ ਵਿੱਚ ਪਟਿਆਲਾ ਜ਼ਿਲ੍ਹਾ ਦੇ ਵਿੱਚ ਇਹ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਵਿਸ਼ੇਸ਼ ਕੈਂਪ ਨੇ ਜੋ ਉਹ ਲਗਾਏ ਜਾ ਰਹੇ ਨੇ। ਅੱਜ ਫੇਰ ਇੱਕ ਕੈਂਪ ਲਗਾਇਆ ਗਿਆ ਹੈ Samana ਦੇ ਗੋਪਾਲ ਭਵਨ ਦੇ ਵਿੱਚ। ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਸੇਵਾਦਾਰਾਂ ਵੱਲੋਂ, Samana ਬੀਜੇਪੀ ਮੰਡਲ ਵੱਲੋਂ ਲੈਪਟਾਪ, ਕੰਪਿਊਟਰ ਫਿੱਟ ਕੀਤੇ ਗਏ ਨੇ ਤੇ ਮੌਕੇ ਤੇ ਹੀ ਜਿਨ੍ਹਾਂ ਕੋਲੇ ਜੋ ਡਾਕੂਮੈਂਟ ਨੇ, ਜਿਨ੍ਹਾਂ ਦਾ ਜਿਸ ਜਿਸ ਹਿਸਾਬ ਦਾ ਕਾਰਡ ਉਹਨਾਂ ਦਾ ਬਣ ਸਕਦਾ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਹੋਵੇ, ਚਾਹੇ ਪੈਨਸ਼ਨ ਵਾਲਾ ਕਾਰਡ ਹੋਵੇ, ਜੋ ਕੇਂਦਰ ਸਰਕਾਰ ਦੀਆਂ ਨੌ ਸਕੀਮਾਂ ਨੇ। ਹਾਲਾਂਕਿ ਇਹ ਸਕੀਮਾਂ ਬਾਰੇ ਕਈ ਵਾਰ ਆਪਾਂ ਨੂੰ ਜਾਣਕਾਰੀ ਘੱਟ ਹੁੰਦੀ ਹੈ, ਇਸ ਕਰਕੇ ਇਹਨੂੰ ਘਰ ਘਰ ਤੱਕ ਤੇ ਜੋ ਇਹਦੇ ਲੋੜਵੰਦ ਨੇ, ਜਿਨ੍ਹਾਂ ਨੂੰ ਇਹ ਸੁਵਿਧਾਵਾਂ ਨਹੀਂ ਮਿਲਦੀਆਂ, ਉਹਨਾਂ ਨੂੰ ਦੇਣ ਦੇ ਲਈ ਇਹ ਕੈਂਪ ਲਗਾਇਆ ਗਿਆ। ਅੱਜ ਵੱਡੀ ਗਿਣਤੀ ਦੇ ਵਿੱਚ Samana ਦੇ ਗੋਪਾਲ ਭਵਨ ਦੇ ਵਿੱਚ ਜੋ ਇਹ ਲਾਹਾ ਲੈਣਾ ਚਾਹੁੰਦੇ ਨੇ, ਜੋ ਇਸ ਆਯੁਸ਼ਮਾਨ ਕਾਰਡ ਦਾ ਜਾਂ ਹੋਰ ਸਕੀਮਾਂ ਦਾ, ਉਹ ਇੱਥੇ ਪਹੁੰਚ ਰਹੇ ਨੇ।
ਉਹ ਆਟੋ 'ਚ ਬੈਠੇ ਨੇ।
ਆਟੋ 'ਚ ਬੈਠੇ?
ਹਾਂਜੀ, ਉੱਥੇ ਨਹੀਂ ਸਕਦੇ।
ਹਾਂ, ਦੇਖੀ ਬੇਟੇ। ਫਿਰ ਇੱਧਰ ਫੋਟੋ ਕਿਵੇਂ ਕਰਾਵਾਂਗੇ?
ਇਸ ਕੈਂਪ ਦੇ ਸਬੰਧ ਦੇ ਵਿੱਚ ਪਟਿਆਲਾ ਜ਼ਿਲ੍ਹਾ ਦੇ ਜੋ ਪ੍ਰਧਾਨ ਨੇ, ਉਹ ਪਹੁੰਚੇ ਨੇ, ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਜੀ, ਤੇ ਉਹਨਾਂ ਨਾਲ ਗੱਲ ਕਰਾਂਗੇ। ਗੋਇਲ ਸਾਹਿਬ, ਕੀ ਕਹਿਣਾ ਚਾਹੋਗੇ ਜੋ ਸਮਾਣਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਗਾ ਕੇ ਜੋ ਕੇਂਦਰ ਦੀਆਂ ਸਕੀਮਾਂ ਜਨ-ਜਨ ਤੱਕ ਪਹੁੰਚਾਈਆਂ ਜਾ ਰਹੀਆਂ ਨੇ?
ਜਿਹੜੀ ਕੇਂਦਰ ਦੀਆਂ ਸਕੀਮਾਂ ਦਾ ਕੈਂਪ ਅਸੀਂ ਹਰ ਪਿੰਡ, ਹਰ ਬੂਥ ਤੇ ਲਾਉਣ ਦਾ ਜੋ ਸਾਡੀ ਸਕੀਮ ਆ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਅਸੀਂ ਅੱਜ ਸਮਾਣੇ ਸ਼ਹਿਰ 'ਚ, ਕਿੰਨਾ ਨੰਬਰ ਆ ਬੂਥ ਆਪਣਾ? ਸਮਾਣੇ ਸ਼ਹਿਰ 'ਚ ਗੋਪਾਲ ਭਵਨ 'ਚ ਲਾਇਆ, ਜੋ ਕਿ ਬਹੁਤ ਜ਼ਿਆਦਾ ਰਾਮ ਬਸਤੀ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਜਿਹੜੇ ਗਰੀਬ ਲੋਕ ਆ, ਜਿਨ੍ਹਾਂ ਨੂੰ ਬਹੁਤ ਵੱਡੀ ਹਰਾਸਮੈਂਟ ਤੇ ਪੰਜਾਬ ਸਰਕਾਰ ਜੋ ਸਾਡੇ ਸੈਂਟਰ ਦੀਆਂ ਸਕੀਮਾਂ ਉਹਨਾਂ ਨੂੰ ਲਾਗੂ ਨਹੀਂ ਕਰਨਾ ਚਾਹੁੰਦੀ ਸੀ, ਮੋਦੀ ਜੀ ਦਾ ਹੁਕਮ ਆ ਕਿ ਘਰ ਘਰ ਜਾ ਕੇ ਇਹਨਾਂ ਸਕੀਮਾਂ ਨੂੰ ਲਾਗੂ ਕੀਤਾ ਜਾਵੇ।
ਦੇਖ ਰਹੇ ਹਾਂ, ਪਹਿਲਾਂ ਵੀ ਇੱਕ ਕੈਂਪ ਲਗਾਇਆ ਗਿਆ ਸੀਗਾ ਇਮਾਮਗੜ੍ਹ ਮੁਹੱਲੇ 'ਚ, ਅੱਜ ਗੋਪਾਲ ਭਵਨ ਦੇ ਵਿੱਚ ਲਗਾਇਆ ਗਿਆ। ਅੱਗੇ ਵੀ ਕੈਂਪ ਹੋਰ ਲਗਾਏ ਜਾਣਗੇ ਇਹ?
ਬਿਲਕੁਲ, ਲਗਾਤਾਰ ਹਰ ਰੋਜ਼ ਕੈਂਪ ਲੱਗ ਰਹੇ ਨੇ, ਪਿੰਡਾਂ 'ਚ ਵੀ ਲੱਗਿਆ, ਸ਼ਹਿਰ 'ਚ ਵੀ ਲੱਗੂਗਾ। ਕੱਲ੍ਹ ਨੂੰ ਸਾਡੇ ਸੱਸਾ ਗੁੱਜਰਾਂ ਕੈਂਪ ਲਾ ਰਹੇ ਹਾਂ ਅਸੀਂ, ਜੋ ਕਿ ਹਲਕੇ ਸਮਾਣੇ ਦਾ ਹੀ ਪਿੰਡ ਆ। ਤੇ ਜਿੰਨੇ ਵੀ ਲੋਕ ਕੈਂਪ 'ਚ ਆਉਂਦੇ ਆ, ਜਿਨ੍ਹਾਂ ਦਾ ਵੀ ਕੋਈ ਕਾਰਡ ਬਣਦਾ, ਉਹਨਾਂ ਨੂੰ ਮੌਕੇ ਤੇ ਅਸੀਂ ਇਸ਼ੂ ਕਰਦੇ ਹਾਂ। ਸਕੀਮ ਇਹ ਨਹੀਂ ਵੀ ਕੈਂਪ ਲਾਇਆ ਚਲੇ ਗਏ, ਕੈਂਪ 'ਚ ਨਾਲ ਦੀ ਨਾਲ ਇਸ਼ੂ ਵੀ ਕਰਦੇ ਹਾਂ ਕਾਰਡ।
ਐਲੀਜੀਬਲ ਹੋਣਾ ਚਾਹੀਦਾ ਉਹ।
ਹਾਂਜੀ ਹਾਂ, ਐਲੀਜੀਬਲ ਹੋਣਾ ਚਾਹੀਦਾ।
ਤੇ ਕਿੰਨੀਆਂ ਸਕੀਮਾਂ ਨੇ ਜਿਹੜੇ ਕੇਂਦਰ ਦੇ ਅੰਡਰ ਆ ਰਹੀਆਂ ਨੇ ਇਹ, ਜਿੱਥੇ ਇਹ ਤੁਸੀਂ ਇਹ ਸੁਵਿਧਾਵਾਂ ਦੇ ਰਹੇ ਹੋ ਜਿਹੜੀਆਂ?
ਫਿਲਹਾਲ ਅਸੀਂ 9 ਸਕੀਮਾਂ ਚੁਣੀਆਂ ਨੇ, ਜਿਹੜੀਆਂ ਵਿਸ਼ਵਕਰਮਾ ਸਕੀਮ ਹੈ ਇੱਕ ਤਾਂ ਜੀ, ਇੱਕ ਆਯੁਸ਼ਮਾਨ ਕਾਰਡ ਤੇ ਹੋਰ ਜੇ 7 ਸਕੀਮਾਂ, ਸਾਰੀ ਲਿਸਟ ਅਸੀਂ ਪਹਿਲਾਂ ਜਾਰੀ ਕਰਕੇ ਅਸੀਂ ਉਹ ਪੈਂਫਲੇਟ ਵੀ ਸਾਡੇ ਛਪਾਏ ਹੋਏ ਆ। ਹਰ ਬੰਦੇ ਦੀ ਪਹਿਲਾਂ ਅਸੀਂ ਅਵੇਅਰਨੈਸ ਕਰਦੇ ਹਾਂ ਵੀ ਇਹ ਚੀਜ਼ ਤੁਸੀਂ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਕੋਈ ਹਰਾਸਮੈਂਟ ਕੈਂਪ 'ਚ ਨਾ ਹੋਵੇ।
ਪ੍ਰਧਾਨ ਜੀ, ਕਹਿਣਾ ਚਾਹੋਗੇ ਕੁਝ, ਕੈਂਪ ਲਗਾਇਆ ਗਿਆ ਅੱਜ?
ਗਰੀਬ ਕਲਿਆਣ ਯੋਜਨਾ ਮੋਦੀ ਸਰਕਾਰ ਵੱਲੋਂ ਜਿਹੜੀਆਂ ਚਲਾਈ ਹੋਈ ਹੈ, ਇਹਦਾ ਪੰਜਾਬ ਦੇ ਵਿੱਚ ਲੋਕਾਂ ਨੂੰ ਆਮ ਪਤਾ ਨਹੀਂ ਹੈ। ਇਸ ਦੀ ਇਹਨਾਂ ਨੂੰ ਜਾਗਰੂਕ ਕਰਨ ਦੇ ਲਈ ਇਹ ਕੈਂਪ ਲਗਾਏ ਜਾ ਰਹੇ ਨੇ। ਇਸ ਕੈਂਪ ਦੇ ਵਿੱਚ ਮੌਕੇ ਤੇ ਹੀ ਅਸੀਂ ਜਿਹੜੇ ਹੈ ਉਹਨਾਂ ਨੂੰ ਕਾਰਡ ਬਣਾ ਕੇ ਦਿੰਦੇ ਹਾਂ, ਆਯੁਸ਼ਮਾਨ ਯੋਜਨਾ ਦਾ ਜਾਂ ਵਿਸ਼ਵਕਰਮਾ ਦਾ ਜਿਹੜਾ ਹੈ, ਕਿਰਤੀ ਕਰਦੇ ਨੇ ਜਿਹੜੇ ਲੋਕ, ਉਹਨਾਂ ਨੂੰ ਲੋਨ ਮਿਲਦਾ ਹੈ। ਇਸ ਤਰ੍ਹਾਂ ਦੀ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ ਤਾਂ ਕਿ ਇਹ ਲੋਕਾਂ ਨੂੰ ਪਤਾ ਲੱਗੇ ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਨੇ ਚਲਾਈਆਂ ਹੋਈਆਂ, ਪੰਜਾਬ ਸਰਕਾਰ ਇਹਨਾਂ ਨੂੰ ਲਾਗੂ ਨਹੀਂ ਕਰ ਰਹੀ। ਇਹਨਾਂ ਨੂੰ ਲਾਗੂ ਕਰਾਉਣ ਦੇ ਲਈ ਇਹ ਕੈਂਪ ਲਗਾਏ ਜਾ ਰਹੇ।
ਜਤਿੰਦਰ ਜੀ, ਜਿਸ ਤਰ੍ਹਾਂ ਕਿ ਆਯੁਸ਼ਮਾਨ ਕਾਰਡ ਬਣਾਇਆ ਜਾ ਰਿਹਾ ਜਾਂ ਹੋਰ ਜਿਹੜੇ ਕਾਰਡ ਬਣਾਏ ਜਾ ਰਹੇ ਨੇ, ਹੁਣ ਕਈ ਆ ਵੀ ਰਹੇ ਨੇ, ਕਿਹੜੇ ਬੰਦੇ ਦਾ ਜਿਹੜਾ ਆਯੁਸ਼ਮਾਨ ਕਾਰਡ ਹੈ ਉਹ ਇੱਥੇ ਬਣ ਸਕਦਾ ਹੈ? ਉਹਦੇ ਲਈ ਕੀ ਉਹਨੂੰ ਡਾਕੂਮੈਂਟਾਂ ਦੀ ਲੋੜ ਹੈ?
ਇੱਕ ਤਾਂ ਜਿਸ ਦੀ ਉਮਰ 70 ਸਾਲ ਤੋਂ ਉੱਪਰ ਹੋਵੇ, ਉਸ ਵਾਸਤੇ ਬਣਦਾ।
ਜੈਂਟਸ, ਲੇਡੀਜ਼ ਦੋਨੇ?
ਹਾਂ, ਦੋਵੇਂ ਕੋਈ ਵੀ ਹੋਵੇ।
ਠੀਕ ਹੈ ਜੀ।
ਤੇ ਜਾਂ ਜੇ ਫਾਰਮ ਹੋਵੇ ਉਸ ਪਾਸ, ਜਾਂ ਆਟਾ ਦਾਲ ਯੋਜਨਾ ਜੋ ਹੈ, ਰਾਸ਼ਨ ਕਾਰਡ ਬਣਿਆ ਹੋਵੇ, ਉਹਨੂੰ ਕਣਕ ਵਗੈਰਾ ਸਰਕਾਰ ਤੋਂ ਮਿਲਦੀ ਹੋਵੇ। ਇਹ ਆਯੁਸ਼ਮਾਨ ਵਾਸਤੇ ਦਾ ਤਿੰਨੇ ਐਲੀਜੀਬਿਲਟੀਆਂ ਨੇ।
ਆਟਾ ਦਾਲ ਸਕੀਮ ਵਾਲਾ ਕਾਰਡ ਹੋਵੇ, ਜੇ ਫਾਰਮ ਜੋ ਵਪਾਰੀਆਂ ਦਾ,
ਕਿਸਾਨਾਂ ਦਾ ਹੁੰਦਾ ਹੈ।
ਕਿਸਾਨਾਂ ਦਾ ਫਾਰਮ ਹੋਵੇ, ਉਹ ਹੋਵੇ ਜਾਂ ਫਿਰ 70 ਸਾਲ ਤੋਂ ਵੱਧ ਉਮਰ ਹੋਵੇ, ਉਹਨਾਂ ਦਾ ਕਾਰਡ ਤੁਹਾਡੇ ਵੱਲੋਂ ਬਣਾਇਆ ਜਾ ਰਿਹਾ।
ਕਿਸਾਨਾਂ ਵੱਧ ਉਮਰ ਹੋਵੇ, ਉਹਨਾਂ ਦਾ ਬਣਦਾ ਆਨਲਾਈਨ ਨਾਲ ਦੇ ਨਾਲ ਬਣਾ ਕੇ ਦਿੰਦੇ ਨੇ, ਕੋਈ ਪੈਂਡਿੰਗ ਨਹੀਂ। ਜਿਹੜੀ ਦੂਸਰੀ ਯੋਜਨਾਵਾਂ ਨੇ ਦੂਸਰੀ, ਉਹ ਵੀ ਆਨਲਾਈਨ, ਕੋਈ ਡਾਕੂਮੈਂਟੇਸ਼ਨ ਨਹੀਂ ਹੈ ਉਹਦੀ, ਸਾਰੀ ਆਨਲਾਈਨ ਰਜਿਸਟ੍ਰੇਸ਼ਨ ਹੈ, ਨਾਲ ਦੇ ਨਾਲ ਫੈਸਲਾ।
ਸੋ ਇਹ ਸੀਗੇ ਸਾਡੇ ਜਤਿੰਦਰ ਸ਼ਰਮਾ ਜੀ, ਸੁਰੇਸ਼ ਭੋਲਾ ਜੀ ਪ੍ਰਧਾਨ ਜੀ ਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਡਕਾਲਾ ਜੀ, ਇਸ਼ੂ ਜੀ, ਸਾਰੇ ਹੀ ਜੋ ਮੈਂਬਰ ਨੇ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਪਹਿਲਾਂ ਵੀ ਦੇਖਿਆ ਸੀ ਕਿ ਜਨਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੈਂਪ ਦੀਆਂ ਕੁਝ ਹੋਰ ਝਲਕੀਆਂ।
ਇਹ ਨਾ ਜੀ ਜ਼ਰੂਰ ਸਮਾਨ ਆਏ ਅਪਡੇਟ ਕਰਾਓ ਆਧਾਰ ਕਾਰਡ, ਫੋਲਡਰ ਬਣਾ ਦਿੰਦੇ ਆ, ਜਦੋਂ ਕੱਢਣੇ ਸੌਖੇ ਹੋ ਜਾਂਦੇ।